ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਹੋਰ ਸਾਰੇ ਵੀਰ ਠੀਕ ਹੋ? ਪੰਦਰਾਂ ਵੀਹ ਦਿਨ ਹੋ ਗਏ, ਇੱਕ ਮੈਂ ਤਾਂ ਝੰਜੜੀ ਕਹੂੰ ਆ ਤੇ ਚਲੋ ਕਿਸੇ ਇਲਾਕੇ ਦੇ ਵਿੱਚ ਜ਼ਰੂਰੀ ਵੀ ਕਹਿ ਸਕਦੇ ਆ। ਜਿਵੇਂ ਤੁਸੀਂ ਸੋਚੋ ਹਨਾ ਵੀ ਹੁਣ ਵੈਕਸੀਨ, ਇੱਕ ਵੈਕਸੀਨ ਦਾ ਦੌਰ ਚੱਲੀ ਜਾਂਦਾ ਹੈ। ਪਹਿਲਾਂ ਵੀ ਚੱਲ ਹਟਿਆ, ਹੁਣ ਵੀ ਚੱਲੀ ਜਾਂਦਾ ਹੈ ਹਨਾ। ਸਰਕਾਰੀ ਵੈਕਸੀਨ ਆਉਂਦੀਆਂ ਨੇ ਜੋ ਵੀ ਹੈ, ਉਹਦੇ ਵਿੱਚ ਮੈਨੂੰ ਰਿਪੀਟ 'ਚ ਫੋਨ ਆ ਰਹੇ ਆ। ਜਿਵੇਂ ਚਲੋ ਕਿਸੇ ਪਿੰਡ ਦੇ ਵਿੱਚ ਹੁੰਦੀ ਹੈ, ਕੋਈ ਇੱਕ ਅੱਧਾ ਸੱਜਣ ਮਿੱਤਰ ਤਾਂ ਹੁੰਦਾ ਹੀ ਹੈ, ਬਾਈ ਕੀ ਵੈਕਸੀਨ ਜ਼ਰੂਰੀ ਹੈ? ਬਾਈ ਤੁਸੀਂ ਵੈਕਸੀਨ ਕਿਹੜੀ ਕੀਤੀ ਹੈ, ਕਦੋਂ ਕਰਵਾਓਗੇ, ਕਿਹੜੀ ਕਰਦੇ ਹੁੰਦੇ ਹੋ? ਬਾਈ ਸੋਡਾ ਵੀਰ ਕੋਈ ਵੈਕਸੀਨ ਨਹੀਂ ਕਰਦਾ। ਸੋਡਾ ਵੀਰ ਉਤਲੇ ਤੇ ਨਿਗਾਹ ਰੱਖਦਾ ਬਸ ਇਕੱਲੀ, ਠੀਕ ਹੈ। ਉਹ ਆਪਾਂ ਉਤਲੇ ਤੇ ਡੋਰੀਆਂ ਰੱਖਦੇ ਹਾਂ। ਆਜੋ ਪੁੱਤ ਓਏ। ਉਤਲੇ ਤੇ ਡੋਰੀਆਂ ਰੱਖਦੇ ਹਾਂ, ਉਦੋਂ ਉੱਤੇ ਕੁਛ ਵੀ ਨਹੀਂ, ਠੀਕ ਆ। ਬਾਕੀ ਹੁੰਦੀਆਂ ਨੇ ਗੱਲਾਂ, ਬਾਕੀ ਗੱਲਾਂ ਹੁੰਦੀਆਂ। ਜੇ ਵੈਕਸੀਨ ਕਰਵਾਉਣੀ ਆ ਹਨਾ, ਕਿਸੇ ਵੀ ਜਾਨਵਰ ਤੇ ਤੁਸੀਂ ਵੈਕਸੀਨ ਕਰਵਾ ਰਹੇ ਹੋ, ਡਾਕਟਰ ਨੂੰ ਇੱਕ ਗੱਲ ਕਹਿ ਦਿਓ ਵੀ ਡਾਕਟਰ ਸਾਹਿਬ ਸਰੰਜ ਸੂਈ ਸਾਡੀ ਵਰਤ ਲਿਓ। ਇਹ ਮੇਨ ਗੱਲ ਦਾ ਧਿਆਨ ਰੱਖਣਾ ਵੀ ਸਰੰਜ ਸੂਈ ਸਾਡੀ ਵਰਤ ਲਿਓ, ਨਾ ਕਿ ਲੋਕਾਂ ਵਾਲੀ। ਲੋਕਾਂ ਵਾਲੀ ਕਹਿਣ ਦਾ ਭਾਵ ਇਹ ਨਹੀਂ ਲੋਕ ਆਪਾਂ ਹੀ ਆ ਵੀ ਜਿਹੜੀ ਤੁਸੀਂ ਹੋਰ, ਕਿਉਂਕਿ ਇਹਨਾਂ ਨੇ ਅਵਾਰਾ ਦੇ ਵੀ ਲਾ ਦੇਣੀ ਆ ਬਾਈ, ਹਦਾਇਤਾਂ ਹੁੰਦੀਆਂ ਸਰਕਾਰ ਦੀਆਂ, ਅਵਾਰਾ ਦੇ ਵੀ ਲਾ ਦੇਣੀ ਹੈ ਇਹਨਾਂ ਨੇ, ਆਮ ਵੀ ਜਿਹੜੇ ਘਰਾਂ 'ਚ ਖੜ੍ਹੇ ਆਮ ਵੀ ਲਾ ਦੇਣੀ ਹੈ ਸੂਈ। ਕਈ ਵਾਰੀ ਡਾਕਟਰ ਹੁੰਦੇ ਆ ਵੀ ਜਿਹੜੇ ਪਹੁੰਚੇ ਹੋਏ ਡਾਕਟਰ ਹੁੰਦੇ ਆ ਵੱਡੇ ਸਿਆਣੇ, ਆਪਣੇ ਬਹੁਤ ਹੀ ਸਿਆਣੇ ਜਿਹੜੇ ਡਾਕਟਰ ਹੁੰਦੇ ਆ, ਉਹ ਸੂਈ ਬਦਲਦੇ ਨਹੀਂ, ਕਿਉਂਕਿ ਉਹ ਵੱਡੇ ਹੁੰਦੇ, ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ ਇੰਨਾ ਵੀ ਅਸੀਂ ਸੂਈ ਬਦਲ ਲਈਏ ਭਾਈ। ਵੀ ਇਹ ਤਾਂ ਅਗਲੇ ਦੇ ਡੰਗਰ ਖੜ੍ਹਾ ਗਿਆ ਜੀ, ਤੂੰ ਤੜਕੇ ਹੱਥ ਨੇ ਚਾਹ ਬਣਦੀ ਆ, ਇੱਕ ਲਾ ਕੇ ਆਇਆ ਭਾਈ ਉਹਦੇ ਤੇ ਜਿਹਦਾ ਕੁੱਤੇ ਮਾਸ ਨਾ ਖਾਣ। ਫਰਕ ਨਹੀਂ ਗੱਲ ਦਾ, ਠੀਕ ਹੈ, ਇਹ ਗੱਲ ਦਾ ਫਰਕ ਹੈ। ਬਾਕੀ ਕਿਉਂਕਿ ਹੁਣ ਜੇ ਮੈਂ ਤੁਹਾਨੂੰ, ਮੈਂ ਤਾਂ ਕਹਿ ਕੇ ਹਾਰ ਗਿਆ, ਹੁਣ ਵੀ ਕਹਾਂ ਵੈਕਸੀਨ ਦਾ ਨਹੀਂ ਲੋੜ, ਵਿਦਵਾਨ ਕਮੈਂਟ ਕਰਨਗੇ ਨਾ ਬਾਈ ਕਰ ਲਿਓ, ਕਰ ਲਿਓ। ਸਾਡੇ ਕਹੇ ਤੇ ਜਾਨਵਰ ਪਾਲੋ ਬਾਈ, ਜਿਵੇਂ ਕਹਿੰਦੇ ਆ ਜਿਹੜੇ, ਜਿਵੇਂ ਆਪਣਾ ਪੇਜ ਅਲਾਊਡ ਕਰਦਾ ਜਾਨਵਰ ਪਾਲਣ ਲਈ, ਠੀਕ ਹੈ, ਜਾਨਵਰ ਪਾਲੋ, ਆਹ ਚੀਜ਼ਾਂ ਖਵਾਓ, ਫੇਰ ਦੱਸਿਓ ਵੈਕਸੀਨ ਕਰਨ ਦੀ ਲੋੜ ਹੈਗੀ ਕਿ ਨਹੀਂ। ਆਹ ਚੀਜ਼ਾਂ ਨਾ ਖਵਾਓ, ਸਮਝ ਗਏ ਨਾ ਜੋ ਮੈਂ ਕਹਿ ਰਿਹਾ। ਇਹ ਵੀ ਗੱਟੇ ਹਾਲਾਂਕਿ ਆਪਣੇ ਘਰੋਂ ਹੀ ਆਏ ਹੋਣਗੇ, ਪਰ ਆਪਾਂ ਜਦੋਂ ਇਹਨਾਂ ਨੂੰ ਵਰਤਦੇ ਹਾਂ, ਇਹ ਕੋਈ ਸਾਲ ਦੇ ਵਿੱਚ ਆ ਦੋ ਕੀ ਆਏ ਆ, ਮੈਨੂੰ ਲੱਗਦਾ ਐਤਕੀ ਤੀਜਾ ਗੱਟਾ ਵੀ ਨਹੀਂ ਆਇਆ ਹੋਣਾ, ਠੀਕ ਹੈ ਨਾ। ਆਹ ਚੀਜ਼ਾਂ ਪਾਓ, ਠੀਕ ਆ, ਮੱਝਾਂ ਗਾਈਆਂ ਨੂੰ ਆਹ ਚੀਜ਼ਾਂ ਪਾਓ, ਛੋਲੇ ਵੜੇਵੇਂ ਵਰਤੋ, ਸਰ੍ਹੋਂ ਦੀ ਖਲ ਵਰਤੋ। ਜਿੰਨੀ ਡਾਈਟ ਦੇ ਵਿੱਚ ਵੱਧ ਤੋਂ ਵੱਧ ਸਰ੍ਹੋਂ ਦੀ ਖਲ ਤੁਸੀਂ ਰੱਖ ਸਕਦੇ ਹੋ, ਠੰਡ ਦੇ ਵਿੱਚ ਮੇਥੇ ਰੱਖ ਸਕਦੇ ਹੋ, ਫੀਡ ਦੇ ਵਿੱਚ ਹਲਦੀ ਦੀ ਮਾਤਰਾ ਪਾ ਸਕਦੇ ਹੋ, ਪਸ਼ੂਆਂ ਦੀ ਡਾਈਟ ਦੇ ਵਿੱਚ ਚੱਟਣ ਲਈ ਉਹਨਾਂ ਨੂੰ ਸੇਂਧਾ ਨਾ ਕੁਛ ਰੱਖ ਸਕਦੇ ਹੋ, ਕੱਸੀ ਦਾ ਪਾਣੀ ਭਾਖੜਾ ਨਹਿਰ ਦਾ ਪਿਆ ਸਕਦੇ ਹੋ। ਮੈਂ ਨਹੀਂ ਕਹਿੰਦਾ ਕੋਈ ਬਿਮਾਰੀ ਲਵੇ ਆਊਗੀ। ਲਾਲਚ ਰੱਖਣਾ ਛੱਡ ਦਿਓ ਪਸ਼ੂ ਤਾਈਂ, ਬਸ ਲੋੜ ਹੀ ਨਹੀਂ ਵੀਰੇ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।